ਆਓ ਜਾਓ, ਮੈਂ ਆਉਣੀ।
ਲੰਗਰ ਵਾਲੀ ਸਾਈਡ ਤੇ ਆ ਗਿਆ।
ਗੁਰ ਕੇ ਚਰਨ ਧੋਏ ਧੋਏ, ਗੁਰ ਕੀ ਰੇਨ ਨਿਤ ਮਜਨ ਕਰੋ, ਜਨਮ ਜਨਮ ਕੀ ਹੋਵੇ ਮਲ ਹਰੋ। ਗੁਰ ਸੰਗਤ।
ਉਧਰ ਦੇਖ ਕੈਮਰੇ ਵੱਲ ਜੋਬਨ, ਉਧਰ ਦੇਖ ਭਾਜੀ, ਮੇਰੇ ਨਿਊਜ਼ ਚ ਆਣਾ।
ਮੈਂ ਕਹਿੰਦੇ ਲੋਕ ਕਿਰਪਾ ਕਰੋ। ਲੋਕੀ ਪਾਉਂਦੇ ਵੀ ਆ।
ਹਾਂਜੀ ਹਾਂਜੀ।
ਆਪਣੇ ਘਰ ਗੋਰੇ ਬਹੁਤ ਖਾਂਦੇ ਆ, ਮੈਨੂੰ ਪਤਾ।
ਕਢਾ ਤੇ ਨਾ ਪਕੌੜੇ ਫਿਰ ਕਢਾ ਦੇ। ਮੈਂ ਕਿਹਾ ਚੱਲ ਚਲੀ ਜਾਂਦਾ, ਚੱਲ ਭਾਈ ਮਾੜੇ ਕੋਲ ਲੜਾਈ ਜਾਂਦਾ ਮਾਰ ਕੇ ਹੌਲੀ ਹੌਲੀ ਚਾਰ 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 ਲਾ ਕੇ ਉਧਰ ਤੂੰ ਪੂਰਾ ਨਾਲ ਲਾਣਾ ਹੈ, ਅੰਗਰੇਜ਼ੀ ਨਾਲ ਹੋ ਗਿਆ।
ਗੁਰ ਸਮਰੱਥ ਅਪਾਰ ਗੁਰ ਵਡਭਾਗੀ ਦਰਸ਼ਨ ਹੋਏ, ਵਡਭਾਗੀ ਦਰਸ਼ਨ ਗੁਰ ਅਗੋਚਰ ਨਿਰਮਲਾ, ਗੁਰ ਦੇਵ ਅਵਰ ਨ ਕੋਇ, ਗੁਰ ਦੇਵ ਅਵਰ ਨ ਕੋਇ। ਗੁਰ ਕਰਤਾ ਗੁਰ ਕਰਨਹਾਰ, ਗੁਰ ਕਰਤਾ ਗੁਰ ਕਰਨਹਾਰ, ਗੁਰਮੁਖ ਸੱਚੀ ਸੋਏ। ਗੁਰ ਤੇ ਬਾਹਰ ਕੁਛ ਨਹੀਂ, ਗੁਰ ਤੇ ਬਾਹਰ ਕੁਛ ਨਹੀਂ, ਗੁਰ ਕੀ ਕਾਲੁੜੇ ਸੋਏ। ਸਤਿਗੁਰ ਰਾਜਾ ਜੀ। ਗੁਰ ਤੀਰਥ ਗੁਰ ਪਾਰ ਗੁਰ ਮਨਸਾ ਪੂਰਨ
ਚਾਵਲ
ਗੁਰ ਮਨਸਾ ਗੁਰ ਤੀਰਥ ਗੁਰ ਪਾਰ ਗੁਰ ਮਨਸਾ।
ਤੁਸੀਂ ਇੰਡੀਆ ਲਈ ਬਣਾ ਰਹੇ ਹੋ ਵੀਡੀਓ?
ਗੁਰੂ ਘਰ ਦੀ ਸ਼ਰਧਾ ਪਿਆਰ ਦਿਖਾ ਰਹੇ ਹਾਂ ਜੀ, ਕੋਈ ਘਾਟਾ ਨਹੀਂ ਗੁਰੂ ਘਰ 'ਚ।
ਅੱਛਾ ਅੱਛਾ। ਬਿਲਕੁਲ ਨਹੀਂ ਹੈਗਾ ਜੀ।
ਹੋਟਲਾਂ 'ਚ ਨਹੀਂ ਇਹੋ ਜਿਹਾ ਬਣਦਾ ਜਿਹਾ ਜਿਹਾ ਗੁਰੂ ਘਰ, ਕਮਾਲ ਹੈ।
ਪਰਮੇਸ਼ਰ ਪੂਜੀਐ, ਗੁਰ ਪਰਮੇਸ਼ਰ ਪੂਜੀਐ। ਸਤਿਗੁਰ ਬਚਨ ਕਮਾਵਣੇ, ਸੱਚਾ ਏਹੋ ਵਿਚਾਰ, ਸੱਚਾ ਏਹੋ ਵਿਚਾਰ।
ਠੀਕ ਹੈ ਜੀ, ਮਹਾਰਾਜ ਮੱਥਾ ਟੇਕ ਲਿਆ, ਦਰਸ਼ਨ ਕਰ ਲਏ, ਤੁਹਾਨੂੰ ਵੀ ਕਰਵਾਤੇ। ਹੁਣ ਆਪਾਂ ਚੱਲਦੇ ਹਾਂ ਜੀ। ਗੁਰੂ ਮਹਾਰਾਜ ਸਭ ਦਾ ਭਲਾ ਕਰਨ, ਸਭ ਨੂੰ ਤੰਦਰੁਸਤੀਆਂ ਤਰੱਕੀਆਂ ਦੇਣ। ਫਿਰ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਤੇ ਸਾਨੂੰ ਇੱਥੇ ਸਾਡੇ ਸਬਸਕ੍ਰਾਈਬਰ ਵੀ ਮਿਲੇ ਸੀਗੇ, ਤੇ ਚਲੋ ਫਿਰ ਜਦੇ ਵੀ ਫੋਨ ਵੀ ਨਹੀਂ ਔਨ ਕੀਤਾ ਜਾਂਦਾ ਹਨਾ ਬੰਦਾ। ਬਹੁਤ ਜਣੀ ਨਾਈਸ ਫੈਮਲੀਆਂ ਨੇ ਇੱਥੇ ਜੀ, ਜਿਹੜੀ ਆਪਾਂ ਨੂੰ ਗੁਰੂ ਘਰ ਮਿਲਦੀਆਂ ਨੇ, ਤੇ ਆਪਾਂ ਨੂੰ ਬਹੁਤ ਵਧੀਆ ਲੱਗਦਾ ਇੱਥੇ ਆ ਕੇ। ਆਪਾਂ ਦੋ ਚਾਰ ਚਮਚੇ ਦਹੀਂ ਦੇ ਪਾਏ ਤੇ ਇਹ ਮਸ਼ੀਨ ਹੈ ਜੀ, ਇੱਕ ਗਲਾਸ ਜਣੀ ਲੱਸੀ ਦਾ ਬਣਾ ਦਿੰਦੀ ਹੈ। ਇਹ ਦੇਖੋ, ਇਸ ਤਰ੍ਹਾਂ ਚੱਲ ਜਾਂਦੀ ਹੈ, ਇਹ ਇਸ ਤਰ੍ਹਾਂ ਬੰਦ ਹੋ ਜਾਂਦੀ ਹੈ। ਇਹਨੇ ਬਸ ਇੱਕ ਮਿੰਟ ਵਿੱਚ ਆਪਣੀ ਜਿਹੜੀ ਲੱਸੀ ਹੈ ਇਹ ਤਿਆਰ ਕਰ ਦੇਣੀ ਹੈ। ਪਹਿਲਾਂ ਪਈ ਸੀ ਇੱਥੇ ਸੈਲਫ ਤੇ ਇੱਕ ਦਿਨ ਗੈਸ ਕੋਲ, ਮੈਂ ਕਿਹਾ ਪਤਾ ਨਹੀਂ ਕੀ ਹੈ ਇਹ।
ਮੈਂ ਉਹ ਲੱਸੀ ਬਣਾਈ ਹੋਣੀ ਹੈ ਬੱਚੇ ਨੂੰ ਕਿਸੇ।
ਹਾਂਜੀ, ਫਿਰ ਤੁਹਾਡੇ ਦੱਸੇ ਤੋਂ ਪਤਾ ਲੱਗਿਆ।
ਇਹ ਦੇਖੋ ਜੀ, ਹਾਂ, ਫਿਰ ਆਪਾਂ ਇਹਨੂੰ ਇਸ ਤਰ੍ਹਾਂ ਇਹ ਧੋ ਸਕਦੇ ਹਾਂ ਬਣਾ ਕੇ ਲੱਸੀ। ਇਹ ਦੇਖੋ, ਤੁਹਾਨੂੰ ਦੁਬਾਰਾ ਚਲਾ ਕੇ ਦਿਖਾਵਾਂ। ਇਸ ਤਰ੍ਹਾਂ ਦੀ ਮਸ਼ੀਨ ਹੈ ਇਹ ਏਡੀ ਕੁ, ਔਰ ਇਹ ਇਸ ਤਰ੍ਹਾਂ ਚੱਲਦੀ ਹੈ। ਇਹ ਹੋ ਗਈ ਬੰਦ। ਬਹੁਤ ਕਮਾਲ ਦੀ ਚੀਜ਼ ਹੈ। ਕਈ ਛੋਟੀਆਂ ਛੋਟੀਆਂ ਚੀਜ਼ਾਂ ਬਹੁਤ ਜ਼ਿਆਦਾ ਯੂਜ਼ਫੁਲ ਹੁੰਦੀਆਂ ਨੇ। ਠੀਕ ਹੈ ਜੀ, ਇਹ ਆਪਣੀ ਲੱਸੀ ਹੋ ਗਈ ਤਿਆਰ। ਇਹਦੇ ਵਿੱਚ ਆਪਾਂ ਬਾਕੀ ਪਾ ਲਾਂਗੇ ਪਾਣੀ।